ਅਮਰੀਕਾ ਦੇ ਵਿੱਚੋਂ Deport ਕੀਤੇ ਗਏ ਭਾਰਤੀਆਂ ਦੇ ਬਾਰੇ ਤੇ ਗੈਰ ਭਾਰਤੀਆਂ ਦੇ ਬਾਰੇ ਤੇ ਪਨਾਮਾ ਦੇ ਵਿੱਚ ਇਸ ਵੇਲੇ ਹੋਟਲਾਂ ਦੇ ਵਿੱਚ ਤਾੜ ਕੇ ਰੱਖੇ ਗਏ ਲੋਕਾਂ ਦੇ ਬਾਰੇ ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਆ ਰਹੀਆਂ। ਪਰ ਕੀ ਤੁਹਾਨੂੰ ਇਸ ਗੱਲ ਦਾ ਪਤਾ ਕਿ ਡੋਨਲਡ Trump ਦੀਆਂ ਨੀਤੀਆਂ ਤੋਂ ਬਾਅਦ, ਕੀਤੀ ਗਈ ਸਖਤੀ ਤੋਂ ਬਾਅਦ ਖੁਦਕੁਸ਼ੀਆਂ ਦਾ ਦੌਰ ਵੀ ਸ਼ੁਰੂ ਹੋ ਗਿਆ? ਅਸੀਂ ਇੱਕ ਵੀਡੀਓ ਦੇ ਵਿੱਚ ਇਹ ਗੱਲ ਕਹੀ ਸੀ ਕਿ ਪਨਾਮਾ ਦੇ ਹੋਟਲਾਂ ਦੇ ਵਿੱਚ ਲਗਭਗ ਤਿੰਨ ਸੌ ਭਾਰਤ, ਅਫਗਾਨਿਸਤਾਨ, ਚੀਨ, ਵੀਅਤਨਾਮ, ਪਾਕਿਸਤਾਨ ਤੇ ਕੁਝ ਕੁ ਹੋਰ ਥਾਵਾਂ ਦੇ ਲੋਕ ਆ ਜਿਹੜੇ ਤਾੜ ਕੇ ਰੱਖੇ ਗਏ ਆ। ਉਹ ਲੋਕ ਖਿੜਕੀਆਂ ਦੇ ਵਿੱਚੋਂ ਇਹ ਗੱਲ ਕਹਿੰਦੇ ਆ, ਪਰਚੀਆਂ ਬਾਹਰ ਦਿਖਾ ਦਿਖਾ ਕੇ, ਵਰਕੇ ਬਾਹਰ ਦਿਖਾ ਦਿਖਾ ਕੇ ਕਿ ਪਲੀਜ਼ ਹੈਲਪ ਮੀ, ਸਾਡੀ ਮਦਦ ਕਰੋ, ਸਾਡੀ ਜਾਨ ਨੂੰ ਖਤਰਾ ਸਾਡੇ ਦੇਸ਼ ਦੇ ਵਿੱਚ, ਅਸੀਂ ਆਪਣੇ ਦੇਸ਼ ਦੇ ਵਿੱਚ, ਆਪਣੇ ਵਤਨ ਦੇ ਵਿੱਚ ਵਾਪਸ ਨਹੀਂ ਜਾਣਾ ਚਾਹੁੰਦੇ। Trump ਹੋਰਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਕੋਸਟਾਰੀਕਾ ਦੇ ਨਾਲ ਤੇ ਪਨਾਮਾ ਦੇ ਨਾਲ ਇੱਕ ਸਮਝੌਤਾ ਕੀਤਾ ਗਿਆ। ਜਿਹੜੇ ਬੰਦੇ ਉਧਰੋਂ ਹੁਣ ਕੱਢੇ ਜਾਣੇ ਆ, ਉਹਨਾਂ ਨੂੰ ਪਹਿਲਾਂ ਪਨਾਮਾ ਦੇ ਵਿੱਚ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਦੇਸ਼ਾਂ ਦੇ ਵਿੱਚ ਰੱਖਿਆ ਜਾਊਗਾ। ਜਦੋਂ ਇਧਰੋਂ ਸੂਚੀ ਪੂਰੀ ਟੈਲੀ ਹੋ ਗਈ, ਜਦੋਂ ਮਿਲਾਨ ਹੋ ਗਿਆ ਵੀ ਭਾਈ ਉਧਰੋਂ ਕੱਢ ਰਹੇ ਆ ਇਹਨਾਂ ਇਹਨਾਂ ਨੂੰ, ਸੰਬੰਧਿਤ ਦੇਸ਼ ਨੇ ਕਿਹਾ ਜੀ ਹਾਂ ਇਹ ਸਾਡੇ ਹੀ ਨਾਗਰਿਕ ਆ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸੰਬੰਧਿਤ ਦੇਸ਼ਾਂ ਦੇ ਵਿੱਚ ਭੇਜਿਆ ਜਾਊਗਾ। ਪਨਾਮਾ ਦੇ ਵਿੱਚ ਰਾਤੋਂ ਰਾਤ ਰਾਤੋਂ ਰਾਤ ਸਤਾਨਵੇਂ ਦੇ ਕਰੀਬ ਲੋਕ ਆ ਜਿਹੜੇ, ਉਹਨਾਂ ਨੂੰ ਹੋਟਲਾਂ ਦੇ ਵਿੱਚੋਂ ਕੱਢ ਕੇ ਤੇ ਇੱਕ ਥਾਂ ਦੇ ਉੱਤੇ ਜੰਗਲ ਦੇ ਵਿੱਚ ਇੱਕ ਨਿੱਕੇ ਜਿਹੇ ਕੈਂਪ ਦੇ ਵਿੱਚ ਤਾੜ ਦਿੱਤਾ ਗਿਆ। ਇਸ ਗੱਲ ਵੱਲ ਗੌਰ ਕਰਿਓ, ਹੋ ਸਕਦਾ ਕੋਈ ਤੁਹਾਡਾ ਭੈਣ ਵੀਰ ਵੀ ਹੋਵੇ। ਇਸ ਵੇਲੇ ਜਿਹੜੇ ਉੱਥੇ ਹੋਟਲ ਦੇ ਵਿੱਚ ਤਾੜ ਕੇ ਰੱਖੇ ਹੋਏ ਆ, ਜਿਹੜੇ ਲੋਕਾਂ ਨੂੰ ਉੱਥੇ ਹੋਟਲ ਦੇ ਵਿੱਚ ਰੱਖਿਆ ਗਿਆ, ਉਹਦੇ ਵਿੱਚ ਪੰਜਾਹ ਦੇ ਕਰੀਬ ਭਾਰਤੀ ਹਨ। ਉਹਨਾਂ ਭਾਰਤੀਆਂ ਦੇ ਵਿੱਚੋਂ ਪੰਜਾਹਾਂ ਦੇ ਵਿੱਚੋਂ ਸ਼ਾਇਦ ਕੁਝ ਪੰਜਾਬੀ ਵੀ ਹੋਣ। ਖੈਰ, ਤਿੰਨ ਸੌ ਦੇ ਕਰੀਬ ਪਨਾਮਾ ਦੇ ਹੋਟਲਾਂ ਦੇ ਵਿੱਚ ਤਾੜ ਕੇ ਰੱਖੇ ਆ, ਉਹਦੇ ਵਿੱਚੋਂ ਸਤਾਨਵੇਂ ਨੂੰ ਰਾਤੋਂ ਰਾਤ ਪਨਾਮਾ ਸਰਕਾਰ ਨੇ ਕੈਂਪ ਦੇ ਵਿੱਚ ਸ਼ਿਫਟ ਕਰਤਾ। ਸੰਘਣੇ ਜੰਗਲ ਦੇ ਵਿੱਚ ਕੈਂਪ ਆ, ਇਹਨੂੰ ਕਹਿੰਦੇ ਸੈਨ ਵਿਸੈਂਟ ਕੈਂਪ। ਸੈਨ ਵਿਸੈਂਟ ਕੈਂਪ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ, ਪਿੰਜਰੇ ਵਰਗੀ ਥਾਂ ਦੇ ਵਿੱਚ ਰੱਖਿਆ ਗਿਆ ਤੇ ਲੋਕ ਕਹਿੰਦੇ ਉੱਥੇ ਖਾਸੇ ਦੁਖੀ ਆ। ਹਾਲਾਂਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੀਆਂ ਐਮਬੈਸੀਆਂ ਵੱਖ-ਵੱਖ ਦੇਸ਼ਾਂ ਦੀਆਂ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਪਨਾਮਾ ਦੀ ਸਰਕਾਰ ਦੇ ਨਾਲ ਅਸੀਂ ਸੰਪਰਕ ਕੀਤਾ। ਪਨਾਮਾ ਦੀ ਸਰਕਾਰ, ਉੱਥੋਂ ਦੀ ਜਿਹੜੀਆਂ ਐਮਬੈਸੀਆਂ ਦੇ ਅਧਿਕਾਰੀ ਇਹ ਗੱਲ ਕਹਿੰਦੇ ਕਿ ਭਾਈ ਅਸੀਂ ਇਹਨਾਂ ਨੂੰ ਮੁੱਢਲੀਆਂ ਸਹੂਲਤਾਂ ਦੇ ਰਹੇ ਹਾਂ, ਇਹਨਾਂ ਦੇ ਲਈ ਅਸੀਂ ਦਵਾਈ ਬੂਟੀ ਦਾ ਪ੍ਰਬੰਧ ਤੇ ਰੋਟੀ ਪਾਣੀ ਦਾ ਤੇ ਛੱਤ ਦਾ ਤੇ ਹਵਾ ਦਾ ਪ੍ਰਬੰਧ ਕੀਤਾ ਹੋਇਆ, ਤੇ ਕਹਿੰਦੇ ਵੀ ਹੁਣ ਅਸੀਂ ਇਹਨਾਂ ਨੂੰ ਮਿਲ ਕੇ ਵੀ ਆਇਆ ਕਰਾਂਗੇ। ਖੈਰ, ਬਹੁਤੇ ਇਹਨਾਂ ਦੇ ਵਿੱਚੋਂ ਇਹ ਗੱਲ ਕਹਿੰਦੇ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਸਾਨੂੰ ਤਾਂ ਚਲੋ ਆਪਣੀ ਪੀੜ ਦਾ ਪਤਾ, ਸਾਡੇ ਭਾਰਤੀਆਂ ਬਾਰੇ, ਸਾਡੇ ਪੰਜਾਬੀਆਂ ਦੇ ਬਾਰੇ ਇਲਮ ਆ, ਪਰ ਪਾਕਿਸਤਾਨ ਦੇ ਵਿੱਚੋਂ ਜਿਹੜੇ ਡੋਂਕੀ ਲਾ ਕੇ ਗਏ ਆ, ਉੱਥੇ ਵੀ ਤਾਂ ਰੁਪਈਏ ਨਹੀਂ ਲੱਗੇ ਹੋਣੇ ਆ। ਜਿਹੜੇ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਗਏ ਆ, ਉਹਨਾਂ ਦੇ ਵੀ ਰੁਪਈਏ ਉਵੇਂ ਹੀ ਲੱਗੇ ਹੋਣੇ ਆ। ਮਤਲਬ ਇਕੱਲੇ ਭਾਰਤ ਦੇ ਲੋਕ ਹੀ ਚੰਗੀ ਕਮਾਈ ਦੇ ਚੱਕਰ ਦੇ ਵਿੱਚ, ਗੁਰਬਤ ਕੱਢਣ ਦੇ ਚੱਕਰ ਦੇ ਵਿੱਚ ਗਲਤ ਰਾਹ ਦੇ ਉੱਤੇ ਨਹੀਂ ਤੁਰਦੇ, ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਵੀ ਲੋਕ ਆ ਜਿਹੜੇ ਇਹ ਫੈਸਲਾ ਕਰਦੇ ਆ ਤੇ ਬਾਅਦ ਦੇ ਵਿੱਚ ਫਸਦੇ ਆ। ਹੁਣ ਤੁਸੀਂ ਕਹੋਗੇ ਵੀ ਖੁਦਕੁਸ਼ੀ ਵਾਲੀ ਗੱਲ ਕੀਤੀ ਸੀ। ਇੱਕ ਕੁੜੀ ਨੇ, ਗਿਆਰਾਂ ਸਾਲ ਦੀ ਕੁੜੀ ਨੇ, ਜਿਹੜੀ ਕਿ ਅਮਰੀਕਾ ਦੇ ਟੈਕਸਸ ਖੇਤਰ ਦੇ ਵਿੱਚ ਇੱਕ ਸਕੂਲ ਦੇ ਵਿੱਚ ਪੜ੍ਹਦੀ ਆ, ਉਸ ਕੁੜੀ ਨੇ ਖੁਦਕੁਸ਼ੀ ਕਰ ਲਈ ਆ।
ਤੁਸੀਂ ਦੇਖੋ ਵੀ ਬੱਚਿਆਂ ਦੀ ਜ਼ਿਹਨੀਅਤ ਦੇ ਉੱਤੇ ਤੇ ਲੋਕਾਂ ਦੀ ਮਾਨਸਿਕਤਾ ਦੇ ਉੱਤੇ ਇਸ ਗੱਲ ਦਾ ਅਸਰ ਕਿੰਨਾ ਪੈਂਦਾ। ਇਸ ਕੁੜੀ ਦੇ ਮਾਪੇ ਜਿਹੜੇ ਮਾਂ ਤੇ ਬਾਪ ਦੋਵੇਂ ਜਾਣੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਸ਼ਾਇਦ ਉੱਥੇ ਰਹਿੰਦੇ ਹੋਣ ਅਮਰੀਕਾ ਦੇ ਵਿੱਚ, ਸ਼ਾਇਦ ਇੱਕ ਜਣੇ ਦੇ ਕਾਗਜ਼ ਬਣੇ ਹੋਣ, ਦੂਜੇ ਦੇ ਕਾਗਜ਼ ਨਾ ਬਣੇ ਹੋਣ, ਤੇ ਨਿਆਣੇ ਆਪਸ ਦੇ ਵਿੱਚ ਬੁੱਕਲ ਖੋਲ੍ਹ ਲੈਂਦੇ ਹੁੰਦੇ। ਇੱਥੇ ਵੀ ਤਾਂ ਖੋਲ੍ਹਦੇ ਹੀ ਆ ਪੰਜਾਬੀ ਨਿਆਣੇ ਵੀ, ਭਾਰਤੀ ਨਿਆਣੇ ਜਿਹੜੇ, ਉਹ ਕਹਿੰਦੇ ਹੁੰਦੇ ਵੀ ਮੇਰਾ ਡੈਡੀ ਆਹ ਕੰਮ ਕਰਦਾ, ਮੇਰਾ ਡੈਡੀ ਇੱਥੋਂ ਇੱਥੇ ਆਇਆ, ਸਾਡਾ ਪਹਿਲਾਂ ਘਰ ਉੱਥੇ ਸੀ, ਅਸੀਂ ਇਸ ਕਰਕੇ ਇੱਥੇ ਆਏ ਆ। ਇਸ ਕੁੜੀ ਨੇ ਆਪਣੀਆਂ ਜਮਾਤਣਾਂ ਨੂੰ, ਆਪਣੇ ਜਮਾਤੀਆਂ ਨੂੰ ਇਹ ਗੱਲ ਦੱਸੀ ਹੋਣੀ ਵੀ ਭਾਈ ਮੇਰੇ ਮਾਪੇ ਇੱਥੇ ਕਦੋਂ ਆਏ ਆ, ਉਹ ਕਿਵੇਂ ਰਹਿ ਰਹੇ ਆ, ਤੇ ਬੱਚਿਆਂ ਨੇ ਇਹਨੂੰ ਚਿੜਾਉਣਾ ਸ਼ੁਰੂ ਕਰਤਾ। ਕਹਿੰਦੇ ਵੀ ਭਾਈ ਅਸੀਂ ਹੁਣ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਨੂੰ ਦੱਸਾਂਗੇ ਕਿਸੇ ਦਿਨ, ਤੇਰੇ ਮਾਂ-ਬਾਪ ਨੂੰ ਜੰਜੀਰਾਂ ਦੇ ਵਿੱਚ ਜਕੜ ਕੇ ਬਾਹਰ ਕੱਢਿਆ ਜਾਊਗਾ ਸਾਡੇ ਅਮਰੀਕਾ ਦੇ ਵਿੱਚੋਂ। ਨਿਆਣੇ ਨੂੰ ਜਦੋਂ ਹਰ ਰੋਜ਼ ਇਹ ਗੱਲ ਕਹੀ ਗਈ ਤੇ ਉਹ ਤੈਸ਼ ਦੇ ਵਿੱਚ ਵੀ ਆਈ, ਉਹ ਤਣਾਅ ਦੇ ਵਿੱਚ ਵੀ ਆਈ, ਤੇ ਉਸ ਬੱਚੀ ਨੇ ਹੁਣ ਖੁਦਕੁਸ਼ੀ ਕਰ ਲਈ ਆ। ਹੁਣ ਇਹ ਸੰਬੰਧਿਤ ਸਕੂਲ ਦੇ ਕੋਲੋਂ ਪੁਲਿਸ ਆ ਜਿਹੜੀ ਉਹ ਰਿਪੋਰਟ ਤਿਆਰ ਕਰ ਰਹੀ ਆ, ਇਹਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਆ। ਕੁੜੀ ਦੇ ਮਾਪਿਆਂ ਨੇ ਇਹ ਗੱਲ ਕਹੀ ਆ ਵੀ ਸਾਡੇ ਘਰ ਦੇ ਵਿੱਚ ਐਸਾ ਮਾਹੌਲ ਨਹੀਂ ਸੀ ਜਿਹੜਾ ਇੱਕਦਮ ਖੁਦਕੁਸ਼ੀ ਦਾ ਮੌਕਾ ਆ ਗਿਆ। ਇਹ ਕਿਹੜੇ ਕਾਰਨ ਬਣੇ ਆ? ਹੁਣ ਸਾਨੂੰ ਪਤਾ ਲੱਗਾ ਵੀ ਭਾਈ ਸਕੂਲ ਦੇ ਵੱਲੋਂ ਦੋ ਵਾਰ ਬੱਚੀ ਦੀ ਕਾਉਂਸਲਿੰਗ ਵੀ ਕੀਤੀ ਗਈ ਸੀ, ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ। ਯਾਨੀ ਕਿ ਇਹੋ ਜਿਹੀਆਂ ਨੀਤੀਆਂ ਜਿਹੜੀਆਂ ਡੋਨਲਡ ਟਰੰਪ ਦੀਆਂ ਜਿਹੜੀਆਂ ਨੀਤੀਆਂ, ਭਾਵੇਂ ਕਿ ਉਹ ਆਪਣੇ ਦੇਸ਼ ਦੇ ਲਈ ਗਲਤ ਨਹੀਂ ਕਰ ਰਿਹਾ, ਜਿਹੜੇ ਬੰਦੇ ਗਲਤ ਗਏ ਆ, ਜਿਹੜੇ ਬੰਦੇ ਕ੍ਰਿਮੀਨਲ ਮਾਈਂਡਡ ਆ, ਜਿਨ੍ਹਾਂ ਨੇ ਅਪਰਾਧ ਕੀਤੇ ਆ, ਕਾਰਵਾਈ ਤਾਂ ਉਹਨਾਂ ਦੇ ਉੱਤੇ ਹੋ ਰਹੀ ਆ, ਪਰ ਇਹਦਾ ਆਮ ਲੋਕਾਂ ਦੇ ਉੱਤੇ, ਬੱਚਿਆਂ ਦੇ ਉੱਤੇ, ਜ਼ਿਹਨੀਅਤ ਦੇ ਉੱਤੇ, ਸਭ ਦੇ ਉੱਤੇ ਅਸਰ ਕੈਸਾ ਹੋ ਰਿਹਾ? ਕੀ ਤੁਹਾਨੂੰ ਇਸ ਗੱਲ ਦਾ ਪਤਾ ਵੀ ਜਿਹੜਾ ਪਨਾਮਾ ਦੇ ਹੋਟਲ ਦੇ ਵਿੱਚ ਤਾੜੇ ਗਏ ਲੋਕ ਆ, ਉੱਥੇ ਇੱਕ ਨੌਜਵਾਨ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਉੱਤੋਂ ਛਾਲ ਮਾਰੀ ਉਹਨੇ, ਮੇਰਾ ਖਿਆਲ ਵੀ ਤੇਰ੍ਹਵੀਂ ਚੌਦ੍ਹਵੀਂ ਮੰਜ਼ਿਲ ਤੋਂ ਉਹਨੇ ਛਾਲ ਮਾਰਤੀ, ਉਹਦਾ ਪੈਰ ਟੁੱਟ ਗਿਆ। ਇੱਕ ਹੋਰ ਨੇ ਉੱਥੇ ਹੋਟਲ ਦੇ ਵਿੱਚ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਬੜੀ ਮੁਸ਼ਕਲ ਦੇ ਨਾਲ ਬਚਾਇਆ ਗਿਆ। ਮਤਲਬ ਇਹ ਆ ਵੀ ਅੱਗੇ ਮੌਤ ਖੜੀ ਆ, ਉਧਰਲੇ ਪਾਸੇ ਸਾਨੂੰ ਜਾਣ ਦਾ ਮੌਕਾ ਨਹੀਂ ਮਿਲਿਆ, ਪਿੱਛੇ ਸਾਡਾ ਮੁੜਨ ਨੂੰ ਚਿੱਤ ਨਹੀਂ ਕਰਦਾ ਤੇ ਰਾਹ ਦੇ ਵਿੱਚ ਮਰਨ ਨੂੰ ਚਿੱਤ ਕਰ ਰਿਹਾ। ਮੇਰੀ ਇਹਨਾਂ ਸਾਰੇ ਹੀ ਵੀਰਾਂ ਨੂੰ, ਭੈਣਾਂ ਨੂੰ, ਚਲੋ ਜਿਹੜੇ ਸਾਡੀ ਬੋਲੀ ਨੂੰ ਸਮਝਦੇ ਆ, ਪੰਜਾਬੀ ਨੂੰ, ਜਾਂ ਜਿਹੜੀ ਸਾਡੀ ਹਿੰਦੀ ਵਾਲੇ ਵੀ ਸਾਨੂੰ ਸਮਝਦੇ ਆ, ਉਹਨਾਂ ਨੂੰ ਤਾਂ ਚਲੋ ਇਹ ਗੱਲ ਖਾਸ ਤੌਰ ਦੇ ਉੱਤੇ ਬੇਨਤੀ ਨੂੰ ਮਾ ਕਿ ਭਾਈ ਹੌਸਲਾ ਨਾ ਹਾਰਿਓ, ਹੋਇਆ ਬਹੁਤ ਮਾੜਾ, ਪਰ ਇਸ ਤੋਂ ਮਾੜਾ ਨਾ ਕਿਤੇ ਹੋ ਜੇ। ਤੁਸੀਂ ਆਏ ਹੋ, ਟਰੰਪ ਦੀਆਂ ਨੀਤੀਆਂ ਤੁਹਾਨੂੰ ਮਰਨ ਵਾਸਤੇ ਨਹੀਂ ਕਹਿੰਦੀਆਂ, ਟਰੰਪ ਦੀਆਂ ਨੀਤੀਆਂ ਆਪਣੇ ਦੇਸ਼ ਲਈ ਚੰਗੀਆਂ, ਤੁਹਾਡੇ ਲਈ ਨਹੀਂ ਆ। ਪਰ ਸਾਡੇ ਵਰਗੇ ਕਈ ਉੱਥੇ ਪਹਿਲਾਂ ਗਏ ਵੀ ਹੋਏ ਆ। ਤੇ ਇੱਕ ਗੱਲ ਹੋਰ ਆ, ਕੱਲ੍ਹ ਮੇਰਾ ਇੱਕ ਸੱਜਣ ਮੈਨੂੰ ਮਿਲਿਆ, ਉਹਨੇ ਵੀਡੀਓ ਦੇਖੀ ਸੀ, ਕਹਿੰਦਾ ਬਾਈ ਜੀ ਸਾਡੇ ਪਿੰਡ ਦੇ ਵਿੱਚ ਇੱਕ ਮੁੰਡੇ ਦੇ ਕੋਲੇ ਸੋਲਾਂ ਏਕੜ ਜ਼ਮੀਨ ਆ। ਉਹ ਕਹਿੰਦਾ ਜੀ ਦੋ ਸਾਲ ਪਹਿਲਾਂ Deport ਹੋ ਕੇ ਆਇਆ। ਇੱਕ ਸਾਡੇ ਪਿੰਡ ਦੇ ਵਿੱਚ ਮੁੰਡੇ ਦੇ ਕੋਲੇ ਕਹਿੰਦੇ ਤੇਈ ਕਿੱਲੇ ਜ਼ਮੀਨ ਆ, ਉਹਨੇ ਦੋ ਕਿੱਲੇ ਜ਼ਮੀਨ ਵੇਚੀ ਸੀ, ਦੋ ਕਿੱਲੇ ਵੇਚ ਕੇ ਉਹਨੇ ਏਜੰਟ ਨੂੰ ਪੈਸੇ ਫੜਾਤੇ। ਕਹਿੰਦੇ ਅਸੀਂ ਉਹਨੂੰ ਬਥੇਰਾ ਆਖਿਆ ਵੀ ਯਾਰ ਤੇਰੇ ਕੋਲੇ ਤੇਈ ਕਿੱਲੇ ਜ਼ਮੀਨ ਆ, ਜੇ ਸੱਤਰ ਹਜ਼ਾਰ ਦੇ ਨਾਲ ਠੇਕਾ ਵੀ ਲਵੇਂ ਤੂੰ ਤਾਂ ਤੇਰੇ ਕੋਲੇ ਰੁਪਈਏ ਇੰਨੇ ਬਣ ਜਾਣੇ, ਤੂੰ ਕਿਹੜਾ ਨੋਟ ਚਰਨੇ ਆ, ਆਪਾਂ ਪਸ਼ੂ ਥੋੜ੍ਹੀ ਆ, ਰੁਪਈਏ ਖਾਣੇ ਨਹੀਂ ਹੁੰਦੇ ਕਿ ਰੁਪਈਆਂ ਦੇ ਨਾਲ ਕੁਛ ਨਾ ਕੁਛ ਲੈ ਕੇ ਖਾਣਾ ਹੁੰਦਾ, ਤੇ ਮਨੁੱਖ ਕਿੰਨਾ ਕੁਛ ਖਾ ਲੂਗਾ, ਮਨੁੱਖ ਦੀਆਂ ਮੁੱਢਲੀਆਂ ਲੋੜਾਂ ਕਿਹੜੀਆਂ ਕਿਹੜੀਆਂ। ਕਹਿੰਦੇ ਅਸੀਂ ਉਹਨੂੰ ਬਥੇਰਾ ਆਖਿਆ, ਪਰ ਕਹਿੰਦਾ ਨਾ ਤੁਸੀਂ ਮੇਰੇ ਤੇ ਮੱਚਦੇ ਹੋ, ਤੁਸੀਂ ਮੇਰੇ ਤੇ ਸੜਦੇ ਹੋ, ਤੁਸੀਂ ਮੇਰੇ ਤੇ ਭੁੱਜਦੇ ਹੋ। ਉਹਨੇ ਜੀ ਏਜੰਟ ਦੇ ਕੋਲੇ ਪੈਸੇ ਫਸਾਤੇ, ਨਾ ਉਹ ਲੈ ਕੇ ਗਿਆ, ਤੇ ਨਾ ਉਹਨੇ ਪੈਸੇ ਵਾਪਸ ਕੀਤੇ। ਤੇ ਹੁਣ ਉਹਦੀ ਲੜਾਈ ਅਗਲੀ ਸ਼ੁਰੂ ਹੋਈ ਆ ਵੀ ਏਜੰਟ ਦੇ ਕੋਲੋਂ ਕੁਝ ਨਾ ਕੁਝ ਤਾਂ ਨਿਕਲਿਆ ਵੀ ਜੋ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਤੁਸੀਂ ਦੇਖੋ ਵੀ ਪਹਿਲਾਂ ਸਾਡਾ ਸੰਘਰਸ਼ ਹੋਰ ਹੁੰਦਾ, ਜਦੋਂ ਅਸੀਂ ਕਿਤੇ ਫਸ ਜਾਂਦੇ ਫਿਰ ਇਹ ਗੱਲ ਕਹਿੰਦੇ ਵੀ ਯਾਰ ਤੀਹ ਲੱਖ ਦਿੱਤਾ, ਕਿਵੇਂ ਨਾ ਕਿਵੇਂ ਪੰਦਰਾਂ ਵੀਹ ਤਾਂ ਪੱਚੀ ਤਾਂ ਮੁੜ ਆਵੇ, ਪੂਰੇ ਮੁੜੇ ਆਉਣ ਤਾਂ ਬਾਹਲੀ ਵਧੀਆ ਗੱਲ ਆ, ਕੁਛ ਨਹੀਂ ਮਿਲਦਾ ਕੁਛ ਤਾਂ ਮਿਲੇ। ਸੋ ਫਿਰ ਸਾਡਾ ਸੰਘਰਸ਼ ਇਸ ਪਾਸੇ ਨੂੰ ਸ਼ੁਰੂ ਹੋ ਜਾਂਦਾ। ਸੋ ਭਾਈ ਮਰਨ ਦੇ ਵਿਚਾਰ ਤਿਆਗਣੇ ਚਾਹੀਦੇ ਆ ਤੇ ਟਿੱਚਰਬਾਜ਼ਾਂ ਨੂੰ ਮੇਰੀ ਬੇਨਤੀ ਕਿ ਭਾਈ ਤੁਸੀਂ ਟਿੱਚਰੀ ਨਾ ਬਣੋ, ਤੁਹਾਡਾ ਤਾਂ ਕੰਮ ਹੀ ਇਹ ਆ। ਤੁਹਾਨੂੰ ਆਹ ਵੀ ਚੀਜ਼ ਭੈੜੀ ਲੱਗਦੀ, ਤੁਹਾਨੂੰ ਆਹ ਵੀ ਚੀਜ਼ ਭੈੜੀ ਲੱਗਦੀ ਆ, ਹੋ ਸਕਦਾ ਤੁਸੀਂ ਸਭ ਨੂੰ ਹੀ ਲੱਗਦੇ ਹੋ, ਪਰ ਬੇਨਤੀ ਆ ਕਿ ਭਾਈ ਇਹਨਾਂ ਨੂੰ ਪਿਆਰ ਸਤਿਕਾਰ ਦਿਓ, ਹੌਸਲਾ ਦਿਓ, ਇਹ ਤੰਦਰੁਸਤ ਰਹਿਣ, ਮੁੜ ਆਏ ਆਪਣੇ ਵਤਨ ਦੇ ਵਿੱਚ ਮੁੜ ਆਏ, ਇੰਨਾ ਹੀ ਬਹੁਤ ਆ। ਨਾਲੇ ਇਕੱਲੀ ਆਪਣੀ ਗੱਲ ਨਹੀਂ ਗੀ, ਇਹ ਸਾਰੇ ਦੁਨੀਆ ਦੇ ਵਿੱਚ ਹੀ ਹੋ ਰਿਹਾ ਇਹ ਸਾਰਾ ਕੁਝ, ਕਿਉਂਕਿ ਦੁਨੀਆ ਭਰ ਦੇ ਵਿੱਚੋਂ ਲੋਕ ਅਮਰੀਕਾ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਆ, ਕਈ ਵਾਜਬ ਤਰੀਕੇ ਨਾਲ, ਕਈ ਗੈਰ ਵਾਜਬ ਤਰੀਕੇ ਨਾਲ, ਕਈ ਨਿਕਲ ਗਏ, ਕਈ ਵਾਪਸ ਆ ਗਏ, ਕਈ ਆਉਣਗੇ ਹਲੇ। ਤੇ ਇੱਕ ਹੋਰ ਪਤਾ ਲੱਗਾ ਕੈਨੇਡਾ ਦੀ ਸਰਕਾਰ ਦੇ ਵੱਲੋਂ ਵੀ ਉੱਥੇ ਜਿਹੜੇ ਬਾਰਡਰ ਦੇ ਅਧਿਕਾਰੀ ਆ, ਜਿਹੜੇ ਇਮੀਗ੍ਰੇਸ਼ਨ ਦੇ ਅਧਿਕਾਰੀ ਆ, ਉਹਨਾਂ ਨੂੰ ਕਿਹਾ ਜਾ ਕਿ ਜਿਨ੍ਹਾਂ ਦੇ ਕੋਲੇ ਵਿਜ਼ਟਰ ਵੀਜ਼ਾ ਉਹਦੀ ਵੀ ਪੜਤਾਲ ਕਰਕੇ ਫਿਰ ਦੇਸ਼ ਦੇ ਵਿੱਚ ਐਂਟਰੀ ਕਰਨ ਦੇਣੀ ਆ, ਜਿਨ੍ਹਾਂ ਦੇ ਕੋਲੇ ਸਟੱਡੀ ਵੀਜ਼ਾ ਜਾਂ ਵਰਕ ਪਰਮਿਟ ਆ ਉਹਦੀ ਵੀ ਮੁਕੰਮਲ ਪੜਤਾਲ ਕਰਨੀ, ਜੇਕਰ ਨਹੀਂ ਸੰਤੁਸ਼ਟੀਜਨਕ ਉੱਤਰ ਤਾਂ ਬਰੰਗ ਚਿੱਠੀ ਵਾਂਗੂ ਵਾਪਸ ਭੇਜ ਦਿਓ, ਬਿਲਕੁਲ ਨਹੀਂ ਇਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਵਾੜਨਾ। ਉਧਰ ਯੂਰਪ ਦੇ ਦੇਸ਼ਾਂ ਦੇ ਵਿੱਚ ਵੀ ਇਹ ਕੁਝ ਹੋ ਰਿਹਾ, ਕਿਉਂਕਿ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਏਜੰਟਾਂ ਰਾਹੀਂ ਤਾਂ ਚਲੇ ਹੀ ਜਾਂਦੇ ਹਾਂ, ਉਹ ਕਦੇ ਕਿਸੇ ਦੇ ਗਲਤ ਪਾਸਪੋਰਟ ਰਾਹੀਂ ਚਲੇ ਗਏ, ਕਦੇ ਗਲਤ ਦਸਤਾਵੇਜ਼ਾਂ ਰਾਹੀਂ ਅਸੀਂ ਵੀਜ਼ਾ ਲੈਣ 'ਚ ਕਾਮਯਾਬ ਹੋ ਗਏ, ਕਦੇ ਕਿਵੇਂ ਤੇ ਕਦੇ ਕਿਵੇਂ, ਵੱਖੋ ਵੱਖਰੇ ਰਾਹ ਸਾਡੇ। ਪਰ ਇਹ ਪਤਾ ਲੱਗਾ ਜੀ ਕਿ ਹੁਣ ਯੂਰਪੀ ਦੇਸ਼ ਵੀ ਕੱਢ ਰਹੇ ਆ, ਉਹ ਕਹਿੰਦੇ ਵੀ ਭਾਈ ਸਾਨੂੰ ਲੋੜ ਨਹੀਂ ਜਿਹੜੇ ਕਾਗਜ਼ਾਂ ਪੱਤਰਾਂ ਤੋਂ ਬਿਨਾਂ। ਯੂਕੇ ਦੇ ਵੱਲੋਂ ਵੀ ਇਹ ਕੁਝ ਕੀਤਾ ਜਾ ਰਿਹਾ, ਯੂਕੇ ਵੀ ਇਸ ਵੇਲੇ ਜਹਾਜ਼ ਭਰ ਭਰ ਕੇ ਭੇਜਣ ਦੀ ਤਿਆਰੀ ਕਰ ਚੁੱਕਿਆ, ਉਹਨਾਂ ਨੇ ਬੰਦੇ ਫੜ ਫੜ ਕੇ ਅੰਦਰ ਤਾੜਨੇ ਸ਼ੁਰੂ ਕਰ ਦਿੱਤੇ ਆ। ਤੇ ਆਪਾਂ ਪਿਛਲੇ ਦਿਨ ਵੀ ਗੱਲ ਕੀਤੀ ਸੀ, ਯੂਕੇ ਦੇ ਵਿੱਚ ਜਿਹੜੇ ਰੈਸਟੋਰੈਂਟ ਆ, ਕਈ ਸਾਰੇ ਨਹੀਂ, ਯੂਕੇ ਦੇ ਵਿੱਚ ਕੁਝ ਕੁ ਫੈਕਟਰੀਆਂ, ਕੁਝ ਕੁ ਹੋਰ ਥਾਵਾਂ ਜਿਹੜੀਆਂ ਜਿੱਥੇ ਕਿ ਮੇਰੇ ਵਰਗਾ ਬੰਦਾ ਇਹ ਗੱਲ ਕਹਿੰਦਾ ਵੀ ਚਲੋ ਯਾਰ ਤੁਸੀਂ ਮੈਨੂੰ ਪੰਜ ਪਾਉਂਡ ਹੀ ਦੇ ਦਿਓ ਘੰਟੇ ਦੇ, ਤੁਸੀਂ ਮੈਨੂੰ ਛੇ ਪਾਉਂਡ ਹੀ ਦੇ ਦਿਓ ਘੰਟੇ ਦੇ, ਭਾਵੇਂ ਮਿਨੀਮਮ ਮਿਨੀਮਮ ਵੇਜ ਜਿੰਨੀ ਮਰਜ਼ੀ ਹੋਵੇ, ਮੈਨੂੰ ਕੁਝ ਨਾ ਕੁਝ ਤਾਂ ਆਵੇ। ਜੇਕਰ ਕੋਈ ਬੰਦਾ ਕਿਸੇ ਤਰੀਕੇ ਦੇ ਨਾਲ ਵੀਜ਼ਾ ਹਾਸਲ ਕਰਕੇ ਤੁਹਾਡੀ ਦੁਕਾਨ ਦੇ ਉੱਤੇ ਕੰਮ ਕਰ ਰਿਹਾ, ਪਰ ਉਹਨੂੰ ਕੰਮ ਕਰਨ ਦਾ ਅਧਿਕਾਰ ਨਹੀਂ, ਤੁਸੀਂ ਆਪਦੇ ਲਾਲਚ 'ਚ ਉਹਨੂੰ ਰੱਖ ਲਿਆ, ਉਹ ਆਪਦੇ ਲਾਲਚ ਦੇ ਵਿੱਚ ਲੱਗ ਗਿਆ, ਤਾਂ ਰੱਖਣ ਵਾਲੇ ਨੂੰ ਯਾਨੀ ਕਿ ਇੰਪਲਾਇਰ ਨੂੰ ਸੱਠ ਹਜ਼ਾਰ ਪਾਉਂਡ ਜੁਰਮਾਨਾ ਹੋਣਾ ਤੇ ਉਹਦੀ ਦੁਕਾਨ, ਉਹਦੀ ਫੈਕਟਰੀ, ਉਹਦੇ ਸਟੋਰ ਨੂੰ ਪੱਕੇ ਤੌਰ ਤੇ ਸੀਲ ਕਰ ਦਿੱਤਾ ਜਾਣਾ, ਤੇ ਜਿਹੜਾ ਬੰਦਾ ਫੜਿਆ ਗਿਆ ਉਹਨੂੰ ਨਾਲ ਦੀ ਨਾਲ ਵਤਨ ਦੇ ਵਿੱਚ ਵਾਪਸ ਭੇਜਣਾ। ਤੁਸੀਂ ਆਪੇ ਚੋਣ ਕਰ ਲਓ ਵੀ ਭਾਈ ਕਰਨਾ ਕੀ ਆ, ਮੌਤ ਚੰਗੀ ਆ, ਧੱਕੇ ਚੰਗੇ ਆ, ਠੱਗੇ ਜਾਣਾ ਚੰਗਾ, ਤੁਸੀਂ ਤੈਅ ਆਪ ਕਰਨਾ, ਤੁਹਾਡੇ ਲਈ ਕਿਸੇ ਹੋਰ ਨੇ ਨਹੀਂ ਤੈਅ ਕਰਨਾ। ਦੁਨੀਆ ਜਿੱਥੇ ਮਰਜ਼ੀ ਗਈ ਆ, ਪਰ ਜੇ ਤੁਸੀਂ ਕਾਬਲ ਹੋਏ ਤੁਸੀਂ ਉਹਨਾਂ ਤੋਂ ਚਾਰ ਕਦਮ ਅੱਗੇ ਜਾਓਗੇ। ਮੈਨੂੰ ਕੱਲ੍ਹ ਇੱਕ ਵੀਰ ਦਾ ਫੋਨ ਆਇਆ, ਕਹਿੰਦਾ ਬਾਈ ਜੀ ਸਾਡਾ ਮਨ ਸੀਗਾ ਵੀ ਭਾਈ ਅਸੀਂ ਫਲਾਣੇ ਏਜੰਟ ਦੇ ਕੋਲੇ, ਸਾਡੇ ਪਿੰਡ ਦੇ ਵਿੱਚ ਹੀ ਇੱਕ ਬੰਦਾ, ਉਹਦੇ ਗਾਂਹ ਬੜੇ ਲਿੰਕ ਆ। ਇੱਕ ਸਾਡੇ ਕੋਲੇ ਇਹ ਪ੍ਰਾਪਤੀਆਂ ਬੜੀਆਂ ਹੁੰਦੀਆਂ, ਸਾਡਾ ਇੱਕ ਪਿੰਡ ਦਾ ਵਾਸੀ ਆ, ਉਹਦੇ ਗਾਂਹ ਬੜੇ ਲਿੰਕ ਆ, ਉਹ ਪਤੰਦਰ ਨੇ ਬੜੇ ਬੰਦੇ ਭੇਜੇ ਆ, ਅਸੀਂ ਸੋਚਿਆ ਸੀ ਮੁੰਡਾ ਕੱਢ ਦੇਣਾ। ਕਹਿੰਦਾ ਜੀ ਅਸੀਂ ਪੰਤਾਲੀ ਲੱਖ ਰੁਪਈਏ ਦੇ ਵਿੱਚ ਸੌਦਾ ਕਰਨ ਨੂੰ ਵੀ ਫਿਰਦੇ ਸੀ, ਸੌਦਾ ਕਰਨ ਨੂੰ ਫਿਰਦੇ ਸੀ। ਮੈਂ ਕਿਹਾ ਤੁਸੀਂ ਕੱਟੀ ਵੱਛੀ ਦਾ ਸੌਦਾ ਕਰਨਾ, ਤੁਸੀਂ ਘੋੜੀ ਦਾ ਸੌਦਾ ਕਰਨਾ, ਤੁਸੀਂ ਨਿਆਣਾ ਭੇਜਣਾ? ਪਹਿਲਾਂ ਤੁਹਾਡਾ ਸ਼ਬਦ ਇਹ ਗਲਤ ਵੀ ਅਸੀਂ ਮੁੰਡਾ ਕੱਢ ਦੇਣਾ, ਦੂਜਾ ਇਹ ਵੀ ਅਸੀਂ ਸੌਦਾ ਕਰਨ ਲੱਗੇ ਸੀ। ਆਪਣੇ ਸ਼ਬਦ ਵੀ ਸੁਧਾਰ ਗਏ। ਸਾਡੇ ਸ਼ਬਦਾਂ ਦੇ ਵਿੱਚੋਂ ਸਾਡੀ ਦੂਰ ਦ੍ਰਿਸ਼ਟੀ ਦਾ ਪਤਾ ਲੱਗਦਾ, ਸਾਡਾ ਪਤਾ ਲੱਗਦਾ ਵੀ ਅਸੀਂ ਕਿੰਨੇ ਕੁ ਇਸ ਵੇਲੇ ਸਮਰੱਥ ਹਾਂ, ਕਿੰਨੇ ਕੁ ਕਾਬਲ ਹੈਗੇ ਆ। ਮੈਂ ਉਹਨੂੰ ਇਹ ਗੱਲ ਕਹੀ ਵੀ ਯਾਰ ਤੁਸੀਂ ਪੰਤਾਲੀ ਲੱਖ ਰੁਪਈਆ, ਪੰਜਾਹ ਲੱਖ ਰੁਪਈਆ, ਪੰਤਾਲੀ ਤੋਂ ਉਹਨੇ ਕਿਹਾ ਹੀ ਹੈ, ਜਦੋਂ ਤੱਕ ਤੁਹਾਡਾ ਮਸਲਾ ਨੇਪਰੇ ਚੜ੍ਹਨਾ ਪਚਵੰਜਾ ਹੋ ਜਾਣਾ, ਸੱਠ ਹੋ ਜਾਣਾ, ਤੁਸੀਂ ਲੈਣਾ ਕੀ ਹੈ? ਮੈਂ ਕਿਹਾ ਜੀ ਅੱਧਾ ਕਰੋੜ ਤੁਸੀਂ ਲਾਉਣ ਨੂੰ ਤਿਆਰ ਆ, ਤੁਸੀਂ ਇੱਥੇ ਕੋਈ ਹੱਟੀ ਪਾ ਲਓ। ਕਹਿੰਦਾ ਯਾਰ ਹੁਣ ਜੱਟਾਂ ਦੇ ਪੁੱਤ ਆ ਤੇ ਇਹ ਕਵਾਂਗੇ ਵੀ ਭਾਈ ਸਬਜ਼ੀਆਂ ਵਾਲੀ ਰੇਹੜੀ ਲਾਈ ਆ, ਅਸੀਂ ਗਰੋਸਰੀ ਸਟੋਰ ਪਾਇਆ, ਜੱਟਾਂ ਦੇ ਪੁੱਤ ਆ, ਹੁਣ ਅਸੀਂ ਇੱਥੇ ਢਾਬਾ ਪਾ ਲਈਏ। ਮੈਂ ਕਿਹਾ ਜੀ ਇਹ ਤੁਹਾਡੀ ਧੌਣ ਦੇ ਵਿੱਚੋਂ ਜਿੰਨਾ ਚਿਰ ਕੀਲਾ ਨਹੀਂ ਨਿਕਲਦਾ ਮਸਲੇ ਦੇ ਹੱਲ ਨਹੀਂ ਹੋਣੇ। ਧੌਣ ਦੇ ਵਿੱਚੋਂ ਕਿੱਲਾ ਕੱਢ ਗਏ ਆਪਾਂ, ਜਿਹੜਾ ਸਾਡੇ ਫਸਿਆ ਹੋਇਆ ਨਾ, ਕਈ ਵਾਰ ਇਹ ਫਸਿਆ ਰਹਿੰਦਾ ਸਾਡੇ ਦੂਜੇ ਨੂੰ ਦਿਖਾਉਣ ਦੇ ਲਈ। ਤੇ ਮੇਰੀ ਇੱਕ ਬੇਨਤੀ ਉਹਨਾਂ ਨੂੰ ਵੀ ਜਿਹੜੇ ਕਿ ਗਏ ਆ, ਬੀਤੇ ਦੇ ਵਿੱਚ ਕਈ ਬੰਦੇ ਡੋਂਕੀ ਲਾ ਕੇ ਗਏ ਵੀ ਆ, ਕਈ ਕਾਮਯਾਬ ਵੀ ਹੋਏ ਆ, ਚਲੋ ਤੁਹਾਡੀ ਕਿਸਮਤ ਆ, ਬਹੁਤ ਵਧੀਆ ਗੱਲ ਆ। ਪਰ ਤੁਸੀਂ ਜਿਹੜੇ ਇੱਥੇ ਬੈਠੇ ਨਾ ਨਾਲ ਦੇ, ਉਹਨਾਂ ਨੂੰ ਇਹ ਨਾ ਕਿਹਾ ਕਰੋ ਵੀ ਨਿਕਲਿਆ। ਜੇ ਉਹ ਤੁਹਾਨੂੰ ਕਵੇ ਯਾਰ ਤੂੰ ਮੈਨੂੰ ਸੱਦਦਾ ਕਿਉਂ ਨਹੀਂ, ਤੂੰ ਮੈਨੂੰ ਵੀ ਬੰਦਾ ਮਿਲਾ ਦੇ, ਮਾੜਾ ਮੋਟਾ ਉਹਦੇ ਬਾਰੇ ਸੋਚਿਆ ਕਰੋ। ਇਹ ਨਹੀਂ ਵੀ ਆਪਾਂ ਬੰਦਾ ਟਕਰਾਤਾ ਤੇ ਖਸਮਾਂ ਨੂੰ ਖਾ ਜੋ ਮਰਜ਼ੀ ਹੋ ਜੇ। ਤੁਸੀਂ ਉਹਨਾਂ ਨੂੰ ਆਪਦੀਆਂ ਛਾਪਾਂ ਛੱਲੇ ਨਾ ਦਿਖਾਇਆ ਕਰੋ। ਤੁਸੀਂ ਲਈ ਹੁੰਦੀ ਕਿਸ਼ਤਾਂ ਦੇ ਉੱਤੇ ਕਾਰ ਤੇ ਫੀਲਿੰਗ ਔਸਮ ਐ ਲਾ ਕੇ ਸੈਲਫੀ ਜੀ, ਤੇ ਆਪਾਂ ਉਹਨਾਂ ਨੂੰ ਸਾੜਦੇ ਆ, ਤੇ ਉਹ ਵੀ ਬੈਠੇ ਹੁੰਦੇ ਵੀ ਭਾਈ ਅੱਛਾ ਦੋ ਚੱਕ ਦੇਣੇ ਕਿੱਲੇ, ਆਪਾਂ ਆਪਾਂ ਡੂਢ ਕਿੱਲਾ ਚੱਕ ਦਿਆਂਗੇ, ਬਾਪੂ ਫਿਰ ਕਾਹਦੇ ਲਈ ਆ, ਬਾਪੂ ਦੇ ਸਿਰ ਤੇ ਇੱਛਾ, ਰਿਸਕ ਲੈ ਕੇ ਦੇਖਣਾ, ਮਰਨਾ ਥੋੜੀ ਯਾਰ, ਜਿਉਣਾ ਆਪਾਂ ਜ਼ਿੰਦਗੀ ਜਿਉਣ ਵਾਸਤੇ। ਖੈਰ ਗੱਲ ਮੁੱਕਦੀ ਕਰਦੇ ਆ, ਪਨਾਮਾ ਦੇ ਵਿੱਚ ਹੋਟਲ ਦੇ ਵਿੱਚ ਖੁਦਕੁਸ਼ੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਆ ਇੱਕ ਨੌਜਵਾਨ ਦੇ ਵੱਲੋਂ ਜਿਹਨੂੰ ਉਹਦੇ ਦੇਸ਼ ਭੇਜਿਆ ਜਾ ਰਿਹਾ। ਇੱਕ ਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਉਹਦਾ ਪੈਰ ਟੁੱਟ ਗਿਆ। ਉੱਥੇ ਗਿਆਰਾਂ ਸਾਲ ਦੀ ਇੱਕ ਬੱਚੀ ਨੇ ਟੈਕਸਸ ਦੇ ਇੱਕ ਸਕੂਲ ਦੇ ਵਿੱਚ ਖੁਦਕੁਸ਼ੀ ਕਰ ਲਈ ਹੈ ਬੱਚਿਆਂ ਦੇ ਮਿਹਣੇ ਤੋਂ ਤੰਗ ਆ ਕੇ। ਇਹ ਉੱਥੋਂ ਦੀ ਇੱਕ ਤਸਵੀਰ ਆ ਜਿਹਦਾ ਪੰਜਾਬ ਨਾਲ ਭਾਵੇਂ ਸੰਬੰਧ ਨਾ ਹੋਵੇ, ਪਰ ਅਸੀਂ ਵੀ ਤਾਂ ਉਹੋ ਜਿਹੇ ਹੱਡ ਮਾਸ ਦੇ ਪੁਤਲੇ ਆ, ਸਾਡੇ ਮਨ ਦੇ ਉੱਤੇ ਵੀ ਤਾਂ ਉਹ ਕੁਝ ਚੱਲਦਾ ਹੋਊਗਾ। Trump ਮਾੜਾ ਨਹੀਂ, ਉਹ ਮਾੜਾ ਹੈ ਚੰਗਾ ਹੈ, ਇਹਦੇ ਬਾਰੇ ਤੈਅ ਉੱਥੋਂ ਦੇ ਮੂਲ ਵਸਨੀਕ ਕਰਨਗੇ, ਉੱਥੋਂ ਦੇ ਟੈਕਸ ਪੇਅਰ ਕਰਨਗੇ, ਮੈਂ ਨਹੀਂ ਕਰ ਸਕਦਾ। ਉਹ ਇੱਥੋਂ ਦੀਆਂ ਨੀਤੀਆਂ ਬਾਰੇ ਨਹੀਂ ਕਰ ਸਕਦੇ, ਪਰ ਉਹ ਆਪਣੇ ਦੇਸ਼ ਬਾਰੇ ਸੋਚ ਰਿਹਾ, ਆਪਾਂ ਆਪਦੇ ਘਰ ਬਾਰੇ ਸੋਚੀਏ। ਉਹ ਆਪਣੇ ਦੇਸ਼ ਦੇ ਲੋਕਾਂ ਦੇ ਬਾਰੇ ਸੋਚ ਰਿਹਾ, ਆਪਾਂ ਆਪਦੀ ਬੇਬੇ ਬਾਪੂ ਬਾਰੇ ਸੋਚੀਏ। ਕੰਮ ਇੱਥੇ ਹੈਗਾ, ਜੇ ਇੱਥੇ ਕੰਮ ਨਾ ਹੋਵੇ ਤਾਂ ਜਿਹੜੇ ਬਿਹਾਰ ਤੋਂ ਯੂਪੀ ਤੋਂ ਆ ਕੇ ਰੇਹੜੀ ਲਾ ਕੇ ਵੀ ਕੋਠੀ ਪਾ ਜਾਂਦੇ ਆ, ਉਹ ਸਾਡੇ ਨਾਲੋਂ ਚੰਗੇ ਨਹੀਂਗੇ। ਉਹ ਚੰਗੇ ਇਸ ਕਰਕੇ ਆ ਕਿਉਂਕਿ ਮਿਹਨਤ ਕਰਦੇ ਆ, ਆਪਾਂ ਇੱਥੇ ਕਰਦੇ ਹੀ ਨਹੀਂਗੇ। ਦਸ ਹਜ਼ਾਰ ਵਾਲਾ ਸਾਨੂੰ ਕੰਮ ਨਹੀਂ ਚੰਗਾ ਲੱਗਦਾ, ਪੰਜਾਹ ਹਜ਼ਾਰ ਵਾਲਾ ਸਾਨੂੰ ਮਿਲਦਾ ਨਹੀਂ। ਫਿਰ ਆਪਾਂ ਕਹਿੰਦੇ ਜੀ ਕਿ ਮੈਨੂੰ ਪੰਦਰਾਂ ਹਜ਼ਾਰ ਵਾਲਾ ਕੰਮ ਕਰਨ ਨੂੰ ਮੈਂ ਥੋੜ੍ਹੀ ਪੜ੍ਹਿਆ ਲਿਖਿਆ। ਬਿਲਕੁਲ ਸੱਚ ਆ, ਤੁਸੀਂ ਕਾਬਲੀਅਤ ਮੁਤਾਬਕ ਰੁਜ਼ਗਾਰ ਹਾਸਲ ਕਰੋ, ਪਰ ਜਿੰਨੀ ਦੇਰ ਤੱਕ ਕਾਬਲੀਅਤ ਮੁਤਾਬਕ ਨਹੀਂ ਮਿਲਦਾ, ਰੋਟੀ ਤਾਂ ਓਨਾ ਚਿਰ ਵੀ ਖਾਣੀ ਆ।
ਉਨੀ ਦੇਰ ਤੱਕ ਆਪਾਂ ਨੂੰ ਜੋ ਮਿਲਦਾ ਉਹ ਕਰ ਲਈਏ। ਮੈਂ ਨਿੱਕਾ ਹੁੰਦਾ ਖੁਦ ਲਿਫਾਫੇ ਬਣਾਉਂਦਾ ਰਿਹਾ, ਰੇਹੜੀਆਂ ਤੇ ਵੇਚਦਾ ਰਿਹਾ, ਮੈਂ ਖੁਦ ਮਜ਼ਦੂਰੀ ਕਰਦਾ ਰਿਹਾ, ਵੀਹ ਰੁਪਈਏ ਦਿਹਾੜੀ ਦੇ ਉੱਤੇ ਮਜ਼ਦੂਰੀ। ਤੇ ਜੇ ਮੈਂ ਇਹ ਗੱਲ ਕਹਿੰਦਾ ਵੀ ਭਾਈ ਸਾਡੇ ਕੋਲੇ ਇੱਕ ਕਿੱਲਾ ਜ਼ਮੀਨ ਆ ਬਾਪੂ ਚੱਕ ਦੇ, ਤੇ ਫਿਰ ਸ਼ਾਇਦ ਪੱਕੇ ਤੌਰ ਤੇ ਚੱਕੇ ਗਏ ਹੁੰਦੇ। ਤੁਹਾਡਾ ਬਾਪੂ ਸਲਾਮਤ ਰਵੇ, ਤੁਹਾਡੀ ਬੇਬੇ ਸਲਾਮਤ ਰਵੇ, ਤੁਸੀਂ ਸਲਾਮਤ ਰਹੋ ਤੇ ਮਾੜੇ ਖਿਆਲ ਤੁਹਾਡੇ ਮਨ ਦੇ ਵਿੱਚ ਨਾ ਆਉਣ, ਤੇ ਜਿਹੜੇ ਵਾਪਸ ਆਏ ਹੋ ਤੁਸੀਂ ਚੜ੍ਹਦੀ ਕਲਾ 'ਚ ਰਹੋ, ਜ਼ਿੰਦਗੀ ਜ਼ਿੰਦਾਬਾਦ ਰਵੇ। ਮਿਹਰਬਾਨੀ।